ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੁੱਟ ਮੈਂ ਭੇਜ ਦਿਓ। ਆਪਾਂ ਲੈ ਕੇ ਇੱਕ ਫਾਰਮ ਟਰੈਕ, ਇੱਕ ਪੈਂਹਠ ਬਾਈ ਉਨਾਹਠ ਗਿਆਰਾਂ ਹੋਇਆ ਤੇ ਉਨਾਹਠ ਗਿਆਰਾਂ ਤੋਂ ਪੈਂਹਠ ਬਾਈ ਹੋਇਆ, ਸੋਲਾਂ ਫੁੱਟਾ ਟਰਾਲਾ, ਚੌਦਾਂ ਫੁੱਟਾ ਟਰਾਲਾ, ਗਿਆਰਾਂ ਫੁੱਟੀ ਟਰਾਲੀ ਤੇ ਪੈ ਚਾਰ ਸੌ ਪਝੱਤਰ ਡੀ ਆਈ। ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰੋ, ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਮੇਰਾ ਚੌਦਾਂ ਫੁੱਟਾ ਟਰਾਲਾ, ਬਾਬਾ ਡੇਰਾ ਬਾਬਾ ਨਾਨਕ ਏਰੀਆ ਵੀਰ ਦਾ ਤੇ ਡੇਰਾ ਬਾਬਾ ਨਾਨਕ ਏਰੀਆ ਵੀਰ ਦਾ, ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਬਿਲਕੁਲ ਨਵਾਂ ਟਰਾਲਾ ਬਣਿਆ, ਦਸ ਇੰਚੀ ਗਾਡਰ ਆ, ਦਸ ਨੜੀ ਹੱਬ ਆ, ਰੇਲ ਦਾ ਹਿੱਸਾ ਥੱਲੇ ਵਾਲਾ ਗੋਲ, ਟੂਲ ਬਾਕਸ ਲੱਗਿਆ, ਲਾਈਟਾਂ ਸ਼ਾਈਟਾਂ ਲੱਗੀਆਂ। ਦੋ ਹਜ਼ਾਰ ਪੱਚੀ ਮਾਡਲ ਟਰਾਲਾ ਤੇ ਜਾਲੀ ਲੱਗੀ ਆ, ਪੌਣੇ ਤਿੰਨ ਫੁੱਟ ਬੈੱਡ ਆ, ਦੋ ਫੁੱਟ ਵਾੜ ਆ ਤੇ ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ, ਅਠਾਈ ਕੁਆਂਟਲ ਦਾ ਟਰਾਲਾ। ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ ਵੇ ਆ, ਪੂਰਾ ਸੋਹਣਾ ਟਰਾਲਾ ਬਣਿਆ ਵਾ। ਟੂਕੇ ਦਾ ਰੰਗ ਕੀਤਾ, ਡਬਲ ਪੰਪ ਲੱਗੇ ਆ ਲੈਫਟ ਵਾਲੇ, ਡਬਲ ਪੰਪ ਲੱਗੇ ਆ ਲੈਫਟ ਵਾਲੇ, ਬਾਈ ਬਾਈ ਟਨ ਵਾਲੇ ਪੰਪ ਲੱਗੇ ਵੇ ਆ, ਸਲੈਂਸਰ ਸਲੈਂਸਰ ਲੱਗੇ ਆ। ਦਸ ਇੰਚੀ ਗਾਡਰ ਆ, ਦਸ ਨੜੀ ਹੱਬ, ਚਾਰ ਇੰਚੀ ਇਸ ਬੱਤੇ ਤੇ ਰੇਲ ਦਾ ਹਿੱਸਾ ਤੇ ਕੋਕਾ ਵੀ ਟਰਾਲਾ ਤੇ ਢਾਈ ਲੱਖ ਰੁਪਈਆ ਰੇਟ ਆ। ਮੌਕੇ ਤੇ ਮਾਨ ਕਰ ਦੇਣਗੇ, ਮਾਨ ਤਾਨ ਕਰ ਦੇਣਗੇ। ਢਾਈ ਲੱਖ ਰੁਪਈਆ ਰੇਟ ਆ। ਚੌਦਾਂ ਸੱਤ ਦਾ ਟਰਾਲਾ, ਦਸ ਤੇ ਪਚਵੰਜਾ ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ ਉਹ ਚਾਰ ਇੰਚੀ ਮੋਟੀ ਆ ਤੇ ਪੌੜੀ ਛੌੜੀ ਲੱਗੀ ਆ, ਟੂਕੇ ਦਾ ਰੰਗ ਕੀਤਾ। ਕੋਕਾ ਵੀ ਟਰਾਲਾ ਹੈਵੀ ਤੋਂ ਭਾਰਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਢਾਈ ਲੱਖ ਰੁਪਈਆ ਰੇਟ ਆ ਤੇ ਕੋਕਾ ਮੌਕੇ ਤੇ ਮਾਨ ਤਾਨ ਕਰ ਦੇਣਗੇ। ਦੋ ਹਜ਼ਾਰ ਪੱਚੀ ਮਾਡਲ ਆ, ਕੋਕਾ ਪੀ ਟਰਾਲਾ, ਦਸ ਨੜੀ ਹੱਬ, ਰੇਲ ਦਾ ਹਿੱਸਾ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਤੇ ਟਿੱਪਣੀ ਕਰਕੇ ਦੱਸਦੇ ਆਪਾਂ ਜੱਜ ਸਿੰਘ ਨੂੰ। ਤੇ ਕੋਕਾ ਪੀ ਟਰਾਲਾ, ਮਗਰਲੇ ਪਾਸੇ ਵੀ ਜਾਲੀ ਲੱਗੀ ਵੀ ਆ। ਹੈਵੀ ਤੋਂ ਭਾਰਾ ਟਰਾਲਾ ਬਣਿਆ, ਤਿੰਨਾਂ ਸਾਈਡ ਨੂੰ ਡਾਲਾ ਖੁੱਲ੍ਹਦਾ ਇਹਦਾ। ਵੀਹ ਬਾਈ ਦੇ ਬੈਰਿੰਗ, ਜਹਾਜੀ ਫਰਸ਼ ਲੱਗੀ ਵੀ ਆ, ਜਹਾਜੀ ਫਰਸ਼ ਲੱਗੀ ਵੀ ਆ ਤੇ ਵੀਹ ਬਾਈ ਦੇ ਬੈਰਿੰਗ, ਕੋਕਾ ਪੀ ਟਰਾਲਾ। ਨੜਿਨਵੇਂ ਮਾਡਲ, ਉਨਾਹਠ ਗਿਆਰਾਂ ਪੈਂਹਠ ਬਾਈ ਹੋਇਆ ਵਾ। ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਟਾਇਰ ਹੈਗੇ ਆ ਨਵੇਂ ਤੇ ਜਮਾਂ ਤੇ ਟੂਕੇ ਦਾ ਰੰਗ ਕੀਤਾ, ਟਰੈਕਟਰ ਨੂੰ ਰੰਗ ਹੋਇਆ ਵਾ। ਪੰਜਾਬ ਨੰਬਰ ਆ, ਨੜਿਨਵੇਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਪੈਂਹਠ ਬਾਈ ਹੋਇਆ ਵਾ ਤੇ ਕਾਗਜ਼ ਪੱਤਰਾਂ ਦਾ ਟਰੈਕਟਰ ਨਹੀਂ ਰਾਜਾ ਜਮਾਂ ਤੇ ਏਰੀਆ ਭਗਤਾ ਭਾਈ ਇੱਥੇ ਖੜਾ ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਫੁੱਲ ਗਾਰੰਟੀ ਦਿੰਦਾ ਵੀਰ ਤੇ ਮੇਰੇ ਨੂੰ ਵੀ ਗਾਰੰਟੀ ਹੈ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਟਰੈਕਟਰ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤਿੰਨ ਲੱਖ ਰੁਪਈਆ ਰੇਟ ਮੰਗਦਾ, ਨੜਿਨਵੇਂ ਮਾਡਲ ਆ, ਪਾਵਰ ਸਟੇਅਰਿੰਗ ਨਾਲ, ਡਬਲ ਕਲੱਚ, ਕੰਮ ਸਾਰਾ ਹੋਇਆ ਵਾ, ਉਨਾਹਠ ਗਿਆਰਾਂ ਤੋਂ ਪੈਂਹਠ ਬਾਈ ਹੋਇਆ ਵਾ, ਨੜਿਨਵੇਂ ਮਾਡਲ। ਟਾਇਰ ਮੂਹਰਲੇ ਵੀ ਨਵੇਂ ਆ, ਮਗਰਲੇ ਵੀ ਨਵੇਂ ਆ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ। ਪਾਵਰ ਸਟੇਅਰਿੰਗ ਨਾਲ, ਪੰਜਾਬ ਨੰਬਰ, ਕਾਗਜ਼ ਪੱਤਰ ਓਕੇ ਜਮਾਂ ਤੇ ਤਿੰਨ ਲੱਖ ਰੁਪਈਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀ ਟਰੈਕਟਰ ਆ ਤੇ ਮਿੰਟੋ ਮਿੰਟੀ ਚੱਕ ਲਓ, ਭਲਾ ਮਸ਼ੀਨ ਤੇ ਚੜਾ ਲਓ, ਫੁੱਲ ਗਾਰੰਟੀ ਦਿੰਦਾ ਵੀਰ। ਵੀਰ ਕੋਲ ਸਾਰੀ ਵੀ ਸਟੈਪ। ਫਾਰਮ ਟਰੈਕ ਟਰੈਕਟਰ ਆ, ਫਾਰਮ ਟਰੈਕ ਦੋ ਹਜ਼ਾਰ ਸੋਲਾਂ ਮਾਡਲ ਆ, ਟਾਇਰ ਜਮਾ ਨਵੇਂ ਟਰੈਕਟਰ ਦੇ, ਇੰਜਨ ਗੇਅਰ ਦਾ ਓਕੇ ਆ, ਬਿਲਕੁਲ ਨਵਾਂ ਟਰੈਕਟਰ ਆ। ਬਹੁਤ ਘੱਟ ਟਰੈਕਟਰ ਚੱਲਿਆ ਵਾ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਗਾਂਹ ਜਾ ਕੇ ਆ ਜਾਣਾ। ਆ ਆ ਗਿਆ ਨੰਬਰ। ਏਰੀਆ ਲੁਧਿਆਣਾ, ਇੰਜਨ ਗੇਅਰ ਦਾ ਓਕੇ, ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ। ਦੋ ਹਜ਼ਾਰ ਸੋਲਾਂ ਮਾਡਲ ਆ, ਇੰਜਨ ਗੇਅਰ ਦਾ ਪੂਰਾ ਓਕੇ, ਚਾਬੀ ਲੱਗੀ ਨਹੀਂ ਅਜੇ ਤਾਈਂ ਟਰੈਕਟਰ ਨੂੰ ਕਿਸੇ ਵੀ ਚੀਜ਼ ਨੂੰ, ਮਰਗਾੜ ਸ਼ਗਾੜ, ਰੰਗ ਪੇਂਟ ਸਭ ਕੁਝ ਨਹੀਂ ਰਾਜਾ। ਤੇ ਦੋ ਹਜ਼ਾਰ ਸੋਲਾਂ ਮਾਡਲ ਆ, ਚਾਰ ਲੱਖ ਤੀਹ ਹਜ਼ਾਰ ਰੁਪਇਆ ਰੇਟ ਮੰਗਦੇ ਆ। ਏਰੀਆ ਲੁਧਿਆਣਾ, ਚਾਰ ਲੱਖ ਤੀਹ ਹਜ਼ਾਰ ਰੁਪਇਆ ਰੇਟ ਆ। ਪੰਤਾਲੀ ਦਾ ਫਾਰਮ ਟਰੈਕ ਟਰੈਕਟਰ ਆ, ਇੰਜਨ ਗੇਅਰ ਦਾ ਓਕੇ, ਬਿਲਕੁਲ ਨਵਾਂ ਟਰੈਕਟਰ ਆ, ਬਹੁਤ ਘੱਟ ਟਰੈਕਟਰ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰੈਕਟਰ ਆ, ਬਿਲਕੁਲ ਨਵਾਂ ਟਰੈਕਟਰ ਆ, ਫਾਰਮ ਟਰੈਕ ਸੋਲਾਂ ਮਾਡਲ। ਗਿਆਰਾਂ ਸਾਢੇ ਛੇ ਦੀ ਟਰਾਲੀ ਆ, ਅੱਠ ਨੜੀ ਹੱਬ ਆ, ਚਾਰ ਇੰਚੀ ਹਿੱਸਾ, ਅੱਠ ਇੰਚੀ ਗਾਡਰ ਆ, ਜਾਲੀ ਲੱਗੀ ਵੀ ਆ ਬੈੱਡ ਨੂੰ ਤੇ ਕੋਕਾ ਵੀ ਟਰਾਲੀ ਆ, ਕੜੇ ਵਾਲੇ ਰਿਮ ਆ, ਵਧੀਆ ਟਾਇਰ ਆ ਟਰਾਲੀ ਤੇ, ਬੇਦਾਗ ਟਾਇਰ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਲੈਫਟ ਵਾਲੀ ਟਰਾਲੀ ਆ, ਦੋ ਫੁੱਟ ਵਾੜ ਆ, ਤਿੰਨ ਫੁੱਟ ਬੈੱਡ ਆ, ਅੱਠ ਇੰਚੀ ਗਾਡਰ ਆ ਤੇ ਅੱਠ ਨੜੀ ਹੱਬ ਆ ਤੇ ਚਾਰ ਇੰਚੀ ਹਿੱਸਾ, ਪੰਪ ਲੱਗਿਆ ਵਾ, ਪੂਰੀ ਹੈਵੀ ਤੋਂ ਭਾਰੀ ਟਰਾਲੀ ਆ। ਦੋ ਹਜ਼ਾਰ ਪੱਚੀ ਮਾਡਲ ਟਰਾਲੀ ਬਿਲਕੁਲ ਨਵੀਂ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਰੇਟ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰਾਲੀ ਹੈਵੀ ਤੋਂ ਭਾਰੀ ਬਣੀ ਹੋਈ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਘਰੇ ਚਲਾਉਣ ਵਾਸਤੇ ਬਹੁਤ ਵਧੀਆ ਟਰਾਲੀ ਹੈ, ਦਾਣੇ ਢੋਣ ਵਾਲੀ, ਅੱਠ ਨੜੀ ਅੱਠ ਇੰਚੀ ਗਾਡਰ ਆ। ਸੋਲਾਂ ਸੋਲਾਂ ਸੱਤ ਦਾ ਟਰਾਲਾ, ਸੋਲਾਂ ਫੁੱਟ ਲੰਮਾ, ਸੱਤ ਫੁੱਟ ਚੌੜਾ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਮੰਜਾ ਛੰਜਾ ਲੱਗਿਆ ਵਾ, ਪਚਵੰਜਾ ਇੰਚ ਮੱਛੀ ਹੁੱਕ, ਏਰੀਆ ਅੰਮ੍ਰਿਤਸਰ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਪੱਚੀ ਮਾਡਲ ਆ ਤੇ ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ। ਸੋਲਾਂ ਸੱਤ ਦਾ ਟਰਾਲਾ ਹੈਵੀ ਤੋਂ ਭਾਰਾ ਬਣਿਆ ਵਾ, ਕੋਕਾ ਪੀਸ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤਿੰਨ ਲੱਖ ਤੇ ਦਸ ਨੜੀ ਹੱਬ, ਦਸ ਇੰਚੀ ਗਾਡਰ ਤੇ ਪਚਵੰਜਾ ਇੰਚ ਮੱਛੀ ਹੁੱਕ, ਕਿਤੇ ਗੁੱਲਾ ਪੈਂਦਾ, ਚਾਰ ਇੰਚੀ, ਤਿੰਨ ਫੁੱਟ ਬੈੱਡ, ਰੇਲ ਦਾ ਹਿੱਸਾ, ਬਹੁਤ ਵਧੀਆ ਟਰਾਲਾ, ਹੈਵੀ ਤੋਂ ਭਾਰਾ ਬਣਿਆ ਵਾ। ਬੱਤੀ ਤੇਤੀ ਕੁਇੰਟਲ ਦਾ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰਾਲਾ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ।
ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਪੂਰਾ ਓਕੇ ਆ। ਮਗਰਲੇ ਟਾਇਰਾਂ ਦੇ ਵੇਟ ਲੱਗੇ ਵੇ ਆ ਪੰਤਾਲੀ ਕਿਲੋ ਕਿਲੋ ਵਾਲੇ, ਪੰਤਾਲੀ ਕਿਲੋ ਦੀ ਪਲੇਟ ਆ ਤੇ ਉਹ ਲੱਗੇ ਵੇ ਆ ਵੇਟ। ਸਾਈਡ ਤੇ ਵੱਡਾ ਐਨ ਗ੍ਰੈਂਡਰ ਲੱਗਾ, ਬੰਪਰ ਸ਼ੈਂਪਰ ਲੱਗਿਆ, ਕਾਗਜ਼ ਪੱਤਰਾਂ 'ਚ ਨੀਰ ਆ ਟਰੈਕਟਰ ਆ। ਦੋ ਹਜ਼ਾਰ ਬਾਰਾਂ ਮਾਡਲ ਆ, ਏਰੀਆ ਲੁਧਿਆਣਾ। ਰੰਗ ਪੇਂਟ ਦਾ ਟਰੈਕਟਰ ਨੱਬੇ ਪਰਸੈਂਟ ਕੰਡੀਸ਼ਨ ਨਵੀਂ ਪਈ ਆ ਤੇ ਡਾਂਡਾ ਫੱਟੀ ਡਾਵਰ ਨਾਲ, ਛਤਰੀ ਨਾਲ, ਛੋਟਾ ਡੈਕ ਲੱਗਿਆ ਵਾ, ਸੱਤਰ ਪੈਸੇ ਟਾਇਰ ਆ ਤੇ ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਕੋਕਾ ਵੀ ਟਰੈਕਟਰ ਆ। ਰੇਟ ਹੈਗਾ ਤਿੰਨ ਲੱਖ ਨੱਬੇ ਹਜ਼ਾਰ, ਤਿੰਨ ਲੱਖ ਨੱਬੇ ਹਜ਼ਾਰ। ਏਰੀਆ ਲੁਧਿਆਣਾ, ਕੋਕਾ ਪੀ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਟਰੈਕਟਰ ਆ, ਰੰਗ ਪੇਂਟ ਦਾ ਟਰੈਕਟਰ ਨੀਰ ਹੈ, ਕਾਗਜ਼ ਪੱਤਰ ਦਾ ਨੀਰ ਹੈ ਜਾਂ ਬਹੁਤ ਵਧੀਆ ਟਰੈਕਟਰ ਆ। ਓਕੇ। ਪਚਾਨਵੇਂ ਮਾਡਲ ਆ, ਉੱਨੀ ਸੌ ਪਚਾਨਵੇਂ ਮਾਡਲ ਆ, ਨੱਬੇ ਤੇ ਪੰਜ। ਕਿਸੇ ਵੀਰ ਭਾਈ ਨੇ ਲੈਣਾ ਟਰੈਕਟਰ ਵੀਰ ਦਾ, ਬਹੁਤ ਵਧੀਆ ਟਰੈਕਟਰ ਆ। ਇੰਜਣ ਗੇਅਰ ਦਾ ਪੂਰਾ ਓਕੇ ਆ ਤੇ ਰੰਗ ਪੇਂਟ ਦਾ ਟਰੈਕਟਰ ਨਹੀਂ ਆ। ਕਿਸੇ ਵੀਰ ਭਾਈ ਨੇ ਲੈਣਾ। ਟਾਇਰ ਹੈਗੇ ਆ ਪਚਵੰਜਾ ਛਪੰਜਾ ਪੈਸੇ, ਇੰਜਣ ਗੇਅਰ ਦਾ ਕੋਕਾ ਪੀ ਟਰੈਕਟਰ ਆ। ਤੇ ਏਰੀਆ ਲੁਧਿਆਣਾ, ਖੋਡੇ ਮਗਰਲੇ ਨਵੇਂ ਪਾਏ ਵੇ ਆ। ਰੇਟ ਹੈ ਤੇ ਚਾਰ ਦੋ ਸੌ ਪਝੱਤਰ ਟਰੈਕਟਰ, ਦੋ ਸੌ ਪਝੱਤਰ ਟਰੈਕਟਰ ਆ, ਕੋਕਾ ਵੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਦੋ ਇੱਕ ਲੱਖ ਸੱਠ ਹਜ਼ਾਰ, ਇੱਕ ਲੱਖ ਸੱਠ ਹਜ਼ਾਰ। ਇੰਜਣ ਗੇਅਰ ਦਾ ਪੂਰਾ ਓਕੇ, ਬੜੇ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਚਾਰ ਦੋ ਸੌ ਪਝੱਤਰ ਟਰੈਕਟਰ ਆ, ਏਰੀਆ ਲੁਧਿਆਣਾ, ਇੱਕ ਲੱਖ ਸੱਠ ਹਜ਼ਾਰ ਰੁਪਈਆ ਰੇਟ ਆ। ਵੀਡੀਓ ਕੋ ਲਾਇਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ, ਭਰਾ ਬਣ ਕੇ ਸ਼ੇਅਰ ਕਰ ਦਿਓ।